ਪੰਜਾਬ 'ਚ ਹੜ੍ਹਾਂ ਦੀ ਮਾਰ ਤੋਂ ਬਾਅਦ ਜਿਹੜੀ ਝੋਨੇ ਦੀ ਫਸਲ ਆ, ਉਹਨੂੰ ਇੱਕ ਬਿਮਾਰੀ ਬਹੁਤ ਸਾਰੇ ਥਾਵਾਂ ਤੇ ਲੱਗੀ ਆ। ਚੀਨੀ ਵਾਇਰਸ ਦਾ ਹਮਲਾ ਕਈ ਥਾਵਾਂ ਤੋਂ ਰਿਪੋਰਟ ਹੋਇਆ ਵਾ। ਫਸਲ ਇਸ ਵੇਲੇ ਪੱਕਣ ਦੇ ਕਿਨਾਰੇ ਤੇ ਆ ਔਰ ਇਹ ਜਿਹੜੀ ਚੀਨੀ ਵਾਇਰਸ ਦਾ ਅਟੈਕ ਆ, ਇਹਦੇ ਕਰਕੇ ਜਿਹੜਾ ਝਾੜ ਆ ਉਹਦੇ ਤੇ ਫਰਕ ਪੈ ਸਕਦਾ ਵਾ। ਪਤਾ ਲੱਗਾ ਵਾ ਕਿ ਸੱਤ ਜ਼ਿਲ੍ਹਿਆਂ ਦੇ ਵਿੱਚ ਆਲਮੋਸਟ ਕਰੀਬ ਦਸ ਹਜ਼ਾਰ ਏਕੜ ਦੇ ਉੱਤੇ ਇਹ ਚੀਨੀ ਵਾਇਰਸ ਦਾ ਅਸਰ ਆ। ਮਾਲਵਾ ਦੇ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ ਜ਼ਿਲ੍ਹਿਆਂ ਦੇ ਵਿੱਚ ਇਹਦੀ ਮਾਰ ਕੁਝ ਜ਼ਿਆਦਾ ਵਾ। ਇਸ ਤੋਂ ਇਲਾਵਾ ਕੁਝ ਰਿਪੋਰਟਸ ਇਹ ਵੀ ਆ ਰਹੀਆਂ ਵਾ ਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਚੀਨੀ ਵਾਇਰਸ ਨੇ ਝੋਨੇ ਦੀ ਫਸਲ ਨੂੰ ਅਟੈਕ ਕੀਤਾ ਵਾ। ਇਹਦੇ ਨਾਲ ਜਿਹੜਾ ਦਾਣਾ ਵਾ, ਝੋਨੇ ਦਾ ਦਾਣਾ ਜਿਹੜਾ ਵਾ, ਉਹ ਸੁੰਗੜ ਜਾਂਦਾ ਵਾ ਔਰ ਕਈ ਥਾਵਾਂ ਤੇ ਜਿਹੜਾ ਸਿੱਟਾ ਵਾ ਉਹ ਪੂਰਾ ਖੋਖਲਾ ਹੋ ਜਾਂਦਾ ਵਾ। ਪੀਏਯੂ ਦੇ ਐਕਸਪਰਟਸ ਜਿਹੜੇ ਨੇ ਉਹ ਵੱਖਰੇ ਵੱਖਰੇ ਥਾਵਾਂ ਤੇ ਜਾ ਕੇ ਵੇਖ ਰਹੇ ਆ ਵੀ ਕੀ ਹਾਲਤ ਆ ਔਰ ਕਈ ਥਾਵਾਂ ਤੇ ਉਹ ਸਪਰੇਅ ਦੀ ਸਿਫਾਰਿਸ਼ ਵੀ ਕਰ ਰਹੇ ਆ। ਦੇਖਦੇ ਆ ਕਿ ਓਵਰਆਲ ਜਿਹੜੀ ਪੰਜਾਬ ਦੀ ਝੋਨੇ ਦੀ ਫਸਲ ਆ ਉਹਦੇ ਤੇ ਕਿੰਨਾ ਕੁ ਅਸਰ ਇਸ ਚੀਨੀ ਵਾਇਰਸ ਦਾ ਇਸ ਸਾਲ ਪੈਂਦਾ ਵਾ। ਪਰ ਇਹ ਕੋਈ ਕਾਫੀ ਮੰਦਭਾਗੀ ਖਬਰ ਹੈ ਕਿਉਂਕਿ ਪਹਿਲੋਂ ਬਹੁਤ ਸਾਰੇ ਥਾਵਾਂ ਤੇ ਹੜ੍ਹਾਂ ਕਰਕੇ ਫਸਲ ਦਾ ਨੁਕਸਾਨ ਹੋ ਗਿਆ ਤੇ ਹੁਣ ਚੀਨੀ ਵਾਇਰਸ ਕਰਕੇ ਨੁਕਸਾਨ ਹੋ ਰਿਹਾ ਵਾ। ਅਗਲੀ ਖਬਰ ਆ ਕਿ ਪਟਿਆਲਾ ਜੇਲ੍ਹ ਤੋਂ, ਅਗਲੀ ਖਬਰ ਪਟਿਆਲਾ ਜੇਲ੍ਹ ਤੋਂ ਆਈ ਆ। ਉੱਥੇ ਝੂਠੇ ਪੁਲਿਸ ਮੁਕਾਬਲੇ 'ਚ ਜੇਲ੍ਹ ਕੱਟ ਰਹੇ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ ਆ। ਇੰਸਪੈਕਟਰ ਸੂਬਾ ਸਿੰਘ ਨੂੰ ਕੁਝ ਮਹੀਨੇ ਪਹਿਲਾਂ ਪੰਜ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਉੱਨੀ ਸੌ ਤਰਾਨਵੇਂ ਦੇ ਤਰਨਤਾਰਨ ਦੇ ਝੂਠੇ ਪੁਲਿਸ ਮੁਕਾਬਲੇ 'ਚ ਉਮਰ ਕੈਦ ਦੀ ਸਜ਼ਾ ਹੋਈ ਸੀ। ਤੁਹਾਨੂੰ ਪਤਾ ਹੀ ਆ ਕਿ ਸੀਬੀਆਈ ਵੱਲੋਂ ਇਹ ਕੇਸਾਂ ਦੀ ਤਫਤੀਸ਼ ਕੀਤੀ ਜਾ ਰਹੀ ਆ ਔਰ ਪੁਰਾਣੇ ਕੇਸ ਆ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦੇ ਪੁਰਾਣੇ, ਤੀਹ ਬੱਤੀ ਸਾਲ ਪੁਰਾਣੇ ਕੇਸਾਂ ਦੇ ਵਿੱਚ ਹੁਣ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਵਾ। ਸੂਬਾ ਸਿੰਘ ਪਟਿਆਲਾ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਸਨ ਤੇ ਉੱਥੇ ਸੰਦੀਪ ਸਿੰਘ ਸਨੀ ਨਾਂ ਦਾ ਇੱਕ ਸੱਜਣ ਆ ਜਿਹਨੇ ਇੱਕ ਸ਼ਿਵ ਸੈਨਾ ਦੇ ਆਗੂ ਸੰਜੀਵ ਸੂਰੀ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਸੀ, ਉਹਦਾ ਕਤਲ ਕੀਤਾ ਸੀ, ਉਹਦੇ ਕਰਕੇ ਉੱਥੇ ਸਜ਼ਾ ਕੱਟ ਰਹੇ ਨੇ। ਸੋ ਇਹ ਸੰਦੀਪ ਸਿੰਘ ਸਨੀ ਨੇ ਤਿੰਨ ਅਧਿਕਾਰੀਆਂ, ਪੁਲਿਸ ਸਾਬਕਾ ਪੁਲਿਸ ਅਧਿਕਾਰੀਆਂ ਦੇ ਉੱਤੇ ਹਮਲਾ ਕੀਤਾ, ਇੰਸਪੈਕਟਰ ਸੂਬਾ ਸਿੰਘ, ਡੀਐਸਪੀ ਗੁਰਬਚਨ ਸਿੰਘ ਤੇ ਇੰਸਪੈਕਟਰ ਇੰਦਰਜੀਤ ਸਿੰਘ। ਸੂਬਾ ਸਿੰਘ, ਉਹਨਾਂ ਦੀ ਉਮਰ ਆਲਮੋਸਟ ਤਿਰਾਸੀ ਚੁਰਾਸੀ ਸਾਲ ਦੀ ਸੀ, ਉਹਨਾਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਸੀ ਔਰ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ ਜਿੱਥੇ ਉਹਨਾਂ ਦੀ ਮੌਤ ਹੋ ਗਈ ਆ। ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਡੀਐਸਪੀ ਚਰਨ ਸਿੰਘ, ਸਾਬਕਾ ਡੀਐਸਪੀ ਚਰਨ ਸਿੰਘ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਉਹ ਗ੍ਰਹਿ ਮੰਤਰੀ ਨਾਲ ਇਹ ਮਸਲਾ ਟੇਕ ਅਪ ਕਰਨਗੇ ਕਿ ਪਹਿਲਾਂ ਤੇ ਤੁਸੀਂ ਪੁਲਿਸ ਅਧਿਕਾਰੀਆਂ ਨੇ ਜੋ ਕੰਮਕਾਜ ਕੀਤਾ ਉਹਦੇ ਕਰਕੇ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਵਾ, ਫਿਰ ਸਜ਼ਾਵਾਂ ਭੁਗਤ ਰਹੇ ਨੇ ਜੇਲ੍ਹਾਂ ਦੇ ਵਿੱਚ ਉਹਨਾਂ ਤੇ ਹਮਲੇ ਹੋ ਰਹੇ ਆ। ਸੋ ਇਹ ਇੰਸਪੈਕਟਰ ਸੂਬਾ ਸਿੰਘ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ ਉੱਨੀ ਸੌ ਤਰਾਨਵੇਂ ਦੇ ਝੂਠੇ ਪੁਲਿਸ ਮੁਕਾਬਲੇ ਜਿਹਦੇ ਸੱਤ ਨੌਜਵਾਨਾਂ ਦੀ ਮੌਤ ਹੋਈ ਸੀ, ਉਹ ਹੁਣ ਦੁਨੀਆ 'ਚ ਨਹੀਂ ਰਹੇ। ਜਿਹੜੀ ਉਹਨਾਂ ਨੂੰ ਸੱਟਾਂ ਲੱਗੀਆਂ ਸੀ, ਉਹਨਾਂ ਕਰਕੇ ਉਹਨਾਂ ਦੀ ਰਜਿੰਦਰਾ ਹਸਪੀਟਲ ਦੇ ਵਿੱਚ, ਜੇਲ੍ਹ ਉਹਨਾਂ ਦੀ ਪਟਿਆਲਾ 'ਚ ਹੈ, ਲੇਕਿਨ ਰਜਿੰਦਰਾ ਹਸਪੀਟਲ 'ਚ ਉਹਨਾਂ ਦੀ ਮੌਤ ਹੋ ਗਈ। ਇਸ ਤੋਂ ਅਗਲੀ ਖਬਰ ਆ ਤਰਨਤਾਰਨ ਜ਼ਿਲ੍ਹੇ ਤੋਂ, ਉਹ ਵੀ ਕਾਫੀ ਮੰਦਭਾਗੀ ਖਬਰ ਆ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਿਛਲੇ ਕਰੀਬ ਦਸਾਂ ਦਿਨਾਂ ਦੇ ਵਿੱਚ ਚਾਰ ਨਸ਼ੇ ਦੀ overdose ਨਾਲ ਮੌਤਾਂ ਹੋਈਆਂ। ਹਾਲਾਂਕਿ ਪੰਜਾਬ ਸਰਕਾਰ ਦਾ ਦਾਅਵਾ ਵਾ ਕਿ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਮਯਾਬੀ ਹਾਸਲ ਕਰ ਰਿਹਾ ਵਾ, ਉਹਦੇ ਕਰਕੇ ਬਹੁਤ ਸਾਰੇ ਨਸ਼ਾ ਤਸਕਰ ਅਰੈਸਟ ਹੋਏ ਨੇ, ਨਸ਼ਾ ਵੇਚਣ ਵਾਲੇ ਅਰੈਸਟ ਹੋਏ ਨੇ, ਲੇਕਿਨ ਇੰਜ ਲੱਗ ਰਿਹਾ ਵਾ ਕਿ ਹਾਲੀ ਵੀ ਪਿੰਡਾਂ ਦੇ ਵਿੱਚ ਨਸ਼ਾ ਮਿਲ ਰਿਹਾ ਵਾ, ਕਿਉਂਕਿ ਇੱਕ ਜ਼ਿਲ੍ਹੇ ਦੇ ਵਿੱਚ, ਇੱਕ ਏਰੀਏ ਤੋਂ ਏਰੀਏ 'ਚ, ਖਡੂਰ ਸਾਹਿਬ ਹਲਕੇ ਦੇ ਵਿੱਚ ਦਸਾਂ ਦਿਨਾਂ ਦੇ ਵਿੱਚ ਚਾਰ ਮੌਤਾਂ, ਮੇਰੇ ਖਿਆਲ ਇਹ ਇਹਦਾ ਮਤਲਬ ਹੈ ਕਿ ਇਹ ਜਿਹੜੀ ਨਸ਼ਿਆਂ ਖਿਲਾਫ ਯੁੱਧ ਜਿਹੜੀ ਛਿੜੀ ਹੋਈ ਆ, ਉਹ ਕੋਈ ਬਹੁਤੀ ਕਾਮਯਾਬ ਨਜ਼ਰ ਨਹੀਂ ਆ ਰਹੀ ਗਰਾਊਂਡ ਲੈਵਲ ਤੇ। ਚਾਰ ਜਿਹੜੇ ਚਾਰ ਲੋਕਾਂ ਦੀ ਮੌਤ ਹੋਈ ਆ, ਉਹਨਾਂ 'ਚ ਇੱਕ ਹੈ ਛਾਪੜੀ ਸਾਹਿਬ ਪਿੰਡ ਦਾ ਨਿਸ਼ਾਨ ਸਿੰਘ, ਸਤਾਰਾਂ ਤਰੀਕ ਨੂੰ ਇਹਦੀ ਮੌਤ ਹੋਈ ਆ। ਦੋ ਬੱਚੇ ਨੇ ਇਹਦੇ, ਸਤਾਈ ਸਾਲ ਦੀ ਇਹਦੀ ਸਾਰੀ ਉਮਰ ਸੀ, ਨੌਜਵਾਨ ਸੀ। ਇਸੇ ਤਰ੍ਹਾਂ ਅੱਠ ਤਰੀਕ ਨੂੰ ਬਗਿੰਡੀ ਪਿੰਡ, ਬਘਿਆੜੀ ਪਿੰਡ ਦੇ ਵਿੱਚ, ਅੱਠ ਤਰੀਕ ਨੂੰ ਬਘਿਆੜੀ ਪਿੰਡ ਦੇ ਵਿੱਚ ਚੌਵੀ ਸਾਲਾਂ ਇੱਕ ਸ਼ਖਸ ਦੀ ਮੌਤ ਹੋਈ, ਉਹਦਾ ਨਾਮ ਹੀ ਨਿਸ਼ਾਨ ਸਿੰਘ ਹੀ ਦੱਸਿਆ ਜਾਂਦਾ। ਉਹਦੀ ਲਾਸ਼ ਜਿਹੜੀ ਆ ਖੇਡ ਦੇ ਮੈਦਾਨ ਦੇ ਵਿੱਚੋਂ ਮਿਲੀ ਸੀ। ਇਹਦੇ ਨਾਲ ਨਾਲ ਜਮੇਰਾ ਇੱਕ ਪਿੰਡ ਆ ਖਡੂ ਗੋਇੰਦਵਾਲ ਸਾਹਿਬ ਇਲਾਕੇ ਦੇ ਵਿੱਚ, ਉੱਥੇ ਦੋ ਭਰਾਵਾਂ ਦੀ ਮੌਤ ਹੋਈ ਆ overdose ਕਰਕੇ, ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ। ਮਲਕੀਤ ਸਿੰਘ ਦੀ ਉਮਰ ਬੱਤੀ ਸਾਲ ਤੇ ਗੁਰਪ੍ਰੀਤ ਸਿੰਘ ਦੀ ਉਮਰ ਕਰੀਬ ਤੀਹ ਸਾਲ। ਸੋ ਇਹ ਇਹਦਾ ਮਤਲਬ ਆ ਕਿ ਨਸ਼ੇ ਹਾਲੀ ਵੀ ਮਿਲਦੇ ਆ ਔਰ ਹਾਲੀ ਵੀ ਨਸ਼ਿਆਂ ਦਾ ਸੇਵਨ ਹੋ ਰਿਹਾ ਵਾ, ਔਰ overdose ਨਾਲ ਇਹਦਾ ਮਤਲਬ ਕੋਈ ਉਹਦੇ ਤੇ ਕੋਈ ਮੋਨੀਟਰਿੰਗ ਨਹੀਂ ਹੋ ਰਹੀ ਔਰ overdose ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਵਾ। ਇਹਦੇ ਬਾਰੇ ਆਪਾਂ ਇਸ ਖਬਰ ਦੇ ਉੱਤੇ ਨਿਗਾਹ ਰੱਖਾਂਗੇ ਔਰ ਅਗਲੇ ਦਿਨਾਂ ਦੇ ਵਿੱਚ ਇਹਦੇ ਤੇ ਆਪਾਂ ਕਿਸੇ ਦਿਨ ਵਿਚਾਰ ਚਰਚਾ ਵੀ ਕਰਾਂਗੇ। ਲਾਸਟ ਖਬਰ ਹੈ ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨਾਲ ਸੰਬੰਧਿਤ। ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਉਹ ਦੌਰੇ ਤੇ ਸਨ, ਕਈ ਥਾਵਾਂ ਤੇ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਵੀ ਕੀਤਾ, ਲੋਕਾਂ ਨੂੰ ਮਿਲੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹਨਾਂ ਦੀ ਦੁੱਖ ਦਰਦ ਸਾਂਝੇ ਕੀਤੇ। ਉਹਨਾਂ ਨੇ ਪੰਜਾਬ ਵਾਸਤੇ ਵੀਹ ਹਜ਼ਾਰ ਕਰੋੜ ਦਾ ਪੈਕੇਜ ਮੰਗਿਆ ਵਾ। ਉਹਨਾਂ ਕਿਹਾ ਵਾ ਕਿ ਇਹ ਰਾਹਤ ਕਾਰਜਾਂ ਵਾਸਤੇ ਪੰਜਾਬ ਨੂੰ ਵੀਹ ਹਜ਼ਾਰ ਕਰੋੜ ਰੁਪਈਆ ਹੜ੍ਹਾਂ ਨਾਲ ਪ੍ਰਭਾਵਿਤ ਹੋਣ ਕਰਕੇ ਦੇਣਾ ਚਾਹੀਦਾ ਵਾ। ਇੱਥੇ ਮੈਂ ਦੱਸ ਦਵਾਂ ਕਿ ਪ੍ਰਧਾਨ ਮੰਤਰੀ ਵੱਲੋਂ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਲਈ ਅਨਾਉਂਸ ਹੋਇਆ ਵਾ ਔਰ ਪੰਜਾਬ ਸਰਕਾਰ ਵੱਲੋਂ ਜਿਹੜੇ ਅੰਕੜੇ ਰਿਲੀਜ਼ ਕੀਤੇ ਗਏ ਨੇ ਉਹਨਾਂ ਮੁਤਾਬਕ ਕਰੀਬ ਚੌਦਾਂ ਹਜ਼ਾਰ ਕਰੋੜ ਦਾ, ਸਾਢੇ ਤੇਰਾਂ ਹਜ਼ਾਰ ਕਰੋੜ ਦੇ ਕਰੀਬ ਨੁਕਸਾਨ ਹੜ੍ਹਾਂ ਕਰਕੇ ਹੋਇਆ ਵਾ। ਇਹ ਇੱਕ ਪ੍ਰੀਲਿਮਿਨਰੀ ਐਸਟੀਮੇਟ ਹੈ, ਸ਼ਾਇਦ ਨੁਕਸਾਨ ਕਿਤੇ ਜ਼ਿਆਦਾ ਹੋਇਆ ਹੋਊਗਾ, ਲੇਕਿਨ ਰਾਹੁਲ ਗਾਂਧੀ ਨੇ ਵੀਹ ਹਜ਼ਾਰ ਕਰੋੜ ਦੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਸਿਫਾਰਿਸ਼ ਕੀਤੀ ਹੈ। ਦੇਖਦੇ ਹਾਂ ਕਿ ਸੋਲਾਂ ਸੌ ਕਰੋੜ ਤੋਂ ਬਾਅਦ ਕੋਈ ਹੋਰ ਵੀ ਪੈਸਾ ਕੇਂਦਰ ਰਿਲੀਜ਼ ਕਰਦਾ ਜਾਂ ਨਹੀਂ।